ਇੱਥੇ ਦੋ ਜਗ੍ਹਾ ਤੋਂ ਆ ਕੇ ਜਿਹੜਾ ਨੇਪਾਲ ਦਾ ਪਾਣੀ ਹੈ ਸ਼ਾਰਦਾ ਨਗਰ ਦੇ ਵਿੱਚ ਮਿਲਦਾ। ਇੱਕ ਤਾਂ ਤੁਸੀਂ ਜਿਹੜਾ ਤਸਵੀਰਾਂ 'ਚ ਦੇਖ ਰਹੇ ਹੋ, ਇਧਰੋਂ ਵੀ ਜਿਹੜਾ ਨਾ ਘਾਘਰਾ ਤੋਂ ਪਾਣੀ ਜਿਹੜਾ ਨੇਪਾਲ ਤੋਂ ਆ ਕੇ ਘਾਘਰਾ ਵਿਧੀ ਹੁੰਦੇ ਹੋਏ ਜਿਹੜਾ ਇੱਥੇ ਸ਼ਾਰਦਾ ਨਗਰ ਦੇ ਵਿੱਚ ਆ ਕੇ ਮਿਲਦਾ। ਇੱਥੇ ਆ ਕੇ ਜਿਹੜਾ ਆਹ ਜਿਹੜਾ ਦਾ ਬ੍ਰਿਜ ਹੈ, ਇੱਥੇ ਆ ਕੇ ਇਹ ਪਾਣੀ ਜਿਹੜਾ ਹੈਗਾ ਇਹ ਸ਼ਾਰਦਾ ਨਗਰ ਆ ਕੇ ਇਹਦੇ ਵਿੱਚ ਮਿਲ ਜਾਂਦਾ। ਤੇ ਜਿਹੜਾ ਤੁਸੀਂ ਉਹ ਲੰਮਾ ਦੇਖ ਰਹੇ ਹੋ ਉਧਰ ਉਧਰ ਵਾਲੀ ਸਾਈਡ, ਉਹ ਵੀ ਸਾਰਾ ਪਾਣੀ ਜਿਹੜਾ ਹੈਗਾ ਨੇਪਾਲ ਤੋਂ ਆ ਰਿਹਾ। ਤੇ ਨੇਪਾਲ ਤੋਂ ਹੁੰਦੇ ਹੋਏ ਇੱਕ ਤਾਂ ਜਿਹੜਾ ਇਹਦਾ ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਉਧਰ ਨੂੰ ਪੁਆਇੰਟ ਹੈ, ਇਹ ਵੀ ਰਾਏਬਰੇਲੀ ਵਾਲੀ ਸਾਈਡ ਜਿਹੜਾ ਪਾਣੀ ਇਹਦਾ ਨਿਕਲ ਜਾਂਦਾ, ਸਿੰਚਾਈ ਲਈ ਵਰਤਿਆ ਜਾਂਦਾ। ਇੱਧਰ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਕਹਿੰਦੇ ਆ ਵੀ ਇਲਾਹਾਬਾਦ ਜਾ ਕੇ ਜਿਹੜਾ ਗੰਗਾ ਦੇ ਵਿੱਚ ਇੱਧਰੋਂ ਮਿਲ ਜਾਂਦਾ। ਚਾਰ ਪੁਆਇੰਟ ਨੇ ਦੋਸਤੋ ਇਹਦੇ ਇੱਥੇ। ਪਹਿਲਾਂ ਇੱਧਰੋਂ ਨੇਪਾਲ ਤੋਂ ਆਉਂਦਾ, ਇੱਧਰ ਜਿਹੜੀ ਸਾਈਡ ਹੈ ਇੱਧਰੋਂ ਵੀ ਨੇਪਾਲ ਤੋਂ ਆਉਂਦਾ, ਤੇ ਜਿਹੜਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਹੈ ਜਿਹੜਾ ਸਿੰਚਾਈ ਲਈ ਪਾਣੀ ਉਧਰ ਨੂੰ ਡਿਵਾਈਡ ਹੋ ਜਾਂਦਾ। ਇੱਥੋਂ ਇੱਕ ਹੀ ਨਹਿਰ ਹੈ ਵੱਡੀ, ਅੱਗੇ ਜਾ ਕੇ ਇਹਦੀਆਂ ਜਿਹੜੀਆਂ ਡਿਵਾਈਡ ਹੋ ਕੇ ਦੋ ਨਹਿਰਾਂ ਬਣ ਜਾਂਦੀਆਂ। ਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ ਤਾਂ ਇਹ ਜਿਹੜਾ ਹੈਗਾ ਇਲਾਹਾਬਾਦ ਦੇ ਵਿੱਚ ਜਾ ਕੇ ਗੰਗਾ ਦੇ ਵਿੱਚ ਇੱਧਰੋਂ ਜਿਹੜਾ ਪਾਣੀ ਮਿਲ ਜਾਂਦਾ।